ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ, ਕੀ ਹਾਲ ਚਾਲ ਹੈ ਤੁਹਾਡਾ? ਆਸ ਕਰਦੀ ਹਾਂ ਕਿ ਤੁਸੀਂ ਆਪਣੇ ਘਰ ਵਿੱਚ ਠੀਕ ਠਾਕ ਹੋਵੋਗੀਆਂ। ਅੱਜ ਆਪਾਂ ਸੂਟ ਦੀ ਕਟਿੰਗ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਈਜ਼ੀ ਤਰੀਕੇ ਦੇ ਨਾਲ। ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ ਤੇ ਤੁਹਾਨੂੰ ਕੋਈ ਉਲਾਂਭਾ ਆਉਣ ਵਾਲਾ ਨਹੀਂ ਹੈ। ਤੁਹਾਡਾ ਆਪਣਾ ਸੂਟ ਹੋਏ ਤੇ ਤੁਸੀਂ ਆਰਾਮ ਦੇ ਨਾਲ ਵਧੀਆ ਤਰੀਕੇ ਨਾਲ ਸਿਲਾਈ ਕਰ ਸਕਦੇ ਹੋ ਜੋ ਬਹੁਤ ਹੀ ਵਧੀਆ ਤਰੀਕੇ ਨਾਲ ਬਣਦਾ ਜੀ। ਤੇ ਅੱਜ ਆਪਾਂ ਸ਼ਰਟ ਦੀ ਕਟਿੰਗ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਚਲੋ ਫਿਰ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਕਰੀਏ ਸਟਾਰਟ। ਇਹਦੀ ਜਿਹੜੀ ਲੈਂਥ ਆ, ਲੈਂਥ ਲੈਂਥ ਉਹਨਾਂ ਦੀ ਆ, ਕਿਸੇ ਦਾ ਕਸਟਮਰ ਦਾ ਸੀਨ ਵਾਸਤੇ ਆਇਆ, ਉਹਨਾਂ ਜਿਹੜੀ ਲੈਂਥ ਉਹ ਆ ਉਨਤਾਲੀ, ਉਨਤਾਲੀ ਐਂਡ ਹਾਫ। ਆਪਾਂ ਤਿੰਨ ਤਿੰਨ ਜਾਂ ਚਾਰ ਇੰਚ ਵੱਧ ਲਿਆ ਵਾ, ਕਿਉਂਕਿ ਜਦੋਂ ਆਪਾਂ ਸਟਿਚਿੰਗ ਕੀਤਾ ਅਗਰ ਲੰਬਾ ਹੋਏਗਾ ਤਾਂ ਆਪਾਂ ਨੀਚੋਂ ਕਟਿੰਗ ਕਰ ਲਾਂਗੇ। ਤੇ ਜਿਹੜਾ ਘੇਰਾ ਜੇ, ਘੇਰਾ ਉਹਨਾਂ ਦਾ ਵਾ ਸਾਢੇ ਬਾਈ ਇੰਚ ਰੈਡੀ, ਤੇ ਆਪਾਂ ਰੱਖਿਆ ਵਾ ਛੱਬੀ ਇੰਚ, ਕਿਉਂਕਿ ਮੈਂ ਚਾਕਾਂ ਦੀਆਂ ਸਾਈਡਾਂ ਤੇ ਲੈਸ ਵਗੈਰਾ ਦਾ ਕੰਮ ਦੇਣਾ। ਇਸ ਤਰ੍ਹਾਂ ਤਿੰਨ ਚਾਰ ਇੰਚ ਤੁਸੀਂ ਇਹ ਮਤਲਬ ਵੱਧ ਰੱਖਣਾ ਹੈ ਘੇਰਾ, ਤਾਂ ਜੋ ਕਿ ਆਪਾਂ ਅੰਦਰ ਫੋਲਡ ਕਰਨਾ, ਲੈਸ ਵਗੈਰਾ ਲੱਗਣੀ ਇਹਦੇ ਵਿੱਚ ਦੋ ਦੋ ਇੰਚ ਤੇ ਇਹਦੇ ਵਿੱਚ ਆ ਜਾਂਦਾ। ਉਹਨਾਂ ਦਾ ਵਾ ਸਾਢੇ ਬਾਈ, ਆਪਾਂ ਦੋ ਦੋ ਇੰਚ ਵੱਧ ਲੈ ਲਿਆ। ਸਾਢੇ ਉਨਤਾਲੀ ਇੰਚ ਉਹਨਾਂ ਦੀ ਲੈਂਥ ਤਿਆਰ ਜੇ, ਤੇ ਆਪਾਂ ਤਰਤਾਲੀ ਇੰਚ ਇਹਦੀ ਲੈਂਥ ਲਈ। ਆਪਾਂ ਇੰਨਾ ਜਿਹੜਾ ਵਾ ਉਹ ਵੱਡਾ ਰੱਖਿਆ ਆ, ਸਾਨੂੰ ਲੋੜ ਪਏਗੀ ਤੇ ਅਸੀਂ ਥੱਲੇ ਕਟਿੰਗ ਕਰ ਲਵਾਂਗੇ। ਇਹ ਦੇਖੋ, ਦੋ ਲੰਬਾਈਆਂ ਲਈਆਂ ਹੋਈਆਂ ਸ਼ਰਟ ਦੀਆਂ, ਇੱਕ ਲੰਬਾਈ ਉੱਪਰ ਇੱਕ ਨੀਚੇ, ਇਹਨਾਂ ਨੂੰ ਡਬਲ ਫੋਲਡਿੰਗ ਕੀਤਾ ਹੋਇਆ। ਇਹ ਜਿਹੜਾ ਬੰਦ ਵਾਲਾ ਪਾਸਾ ਜੇ, ਇਹ ਮੇਰੇ ਵਾਲੀ ਸਾਈਡ ਦੀ। ਪਹਿਲਾਂ ਆਪਾਂ ਪਿਛਲੀ ਸਾਈਡ ਜਿਹੜੀ ਉਹ ਅੱਧਾ ਇੰਚ ਆਪਾਂ ਵਧਾਈ ਆ, ਤਾਂ ਜੋ ਕਿ ਜਿਹੜਾ ਆਪਣਾ ਨੈਕ ਉਹ ਪਿਛਲੀ ਸਾਈਡ ਨੂੰ ਨਾ ਜਾਵੇ, ਉਹ ਅੱਗੇ ਵਾਲੀ ਸਾਈਡ ਨੂੰ ਚੁੱਕੇ। ਫਿਰ ਪਹਿਲਾਂ ਆਪਾਂ ਇਹਨੂੰ ਸਿੱਧਾ ਕਰ ਲੈਣਾ ਪਿਛਲੀ ਸਾਈਡ ਨੂੰ, ਫਿਰ ਅਗਲੀ ਸਾਈਡ ਨੂੰ ਸਿੱਧਾ ਕਰੋ। ਫਿਰ ਅੱਧਾ ਇੰਚ ਵੱਧ ਰੱਖ ਕੇ ਜੋ ਤੀਰੇ ਦੀ ਆਪਾਂ ਕਾਟ ਪਾਉਣੀ ਆ, ਉਹ ਅੱਧਾ ਇੰਚ ਵੱਧ ਰੱਖੋ। ਇੱਥੋਂ ਆਪਾਂ ਲੈਂਥ ਲੈਣੀ ਆ। ਉਹਨਾਂ ਦਾ ਤੀਰਾ ਜੇ ਸਾਢੇ ਬਾਰਾਂ ਇੰਚ ਰੈਡੀ ਉਹਨਾਂ ਦਾ ਤੀਰਾ, ਆਪਾਂ ਸਾਢੇ ਬਾਰਾਂ ਦਾ ਹਾਫ ਕਰ ਲੈਣਾ।
ਸਾਢੇ ਛੇ ਇੰਚ ਜਿਹੜਾ ਇਹ ਤੁਸੀਂ ਮੋਢਾ ਰੱਖਣਾ ਜੀ। ਇਹ ਸ਼ਰਟ ਤੋਂ ਨਾਪ ਲਿਆ ਗਿਆ। ਆਹ ਦੇਖੋ, ਆਹ ਸ਼ਰਟ, ਜਦੋਂ ਤੁਹਾਨੂੰ ਇਸ ਤਰ੍ਹਾਂ ਸ਼ਰਟ ਆਵੇ ਕਿਸੇ ਦੀ, ਉਹਨਾਂ ਦੀ ਦੀ ਸ਼ਰਟ ਦੀ ਜਿਹੜੀ ਹੈ ਬ੍ਰੈਸਟ ਆ, ਉਹ ਆ ਸਾਢੇ ਉੱਨੀ ਇੰਚ ਰੈਡੀ। ਜਦੋਂ ਇਸ ਤਰ੍ਹਾਂ ਸਾਢੇ ਉੱਨੀ ਇੰਚ ਰੈਡੀ ਆਵੇ ਤਾਂ ਤੁਸੀਂ ਸਾਢੇ ਛੇ ਇੰਚ ਮੋਢਾ ਰੱਖ ਦੇਣਾ। ਜਿਹੜਾ ਨੀਚੇ ਵਾਲਾ ਇਹ ਵਾਲਾ ਆਪਾਂ ਲਗਾਇਆ ਹੋਇਆ ਨਿਸ਼ਾਨ, ਇੱਥੋਂ ਰੱਖਣਾ ਜੀ ਸਾਢੇ ਛੇ। ਆ ਦੇਖੋ, ਇਸ ਨੂੰ ਆਪਾਂ ਸਿੱਧਾ ਕਰ ਲਿਆ। ਹੁਣ ਜਿੰਨੀ ਤੁਹਾਡੀ ਬ੍ਰੈਸਟ ਉਹਨਾਂ ਦੀ ਰੈਡੀ ਸੀ ਸਾਢੇ ਉੱਨੀ ਇੰਚ, ਸਾਢੇ ਉੱਨੀ ਦਾ ਨਿਸ਼ਾਨ ਲਗਾਇਆ, ਇਹ ਮਾਰਜਨ ਵਾਸਤੇ ਨਿਸ਼ਾਨ ਲਗਾ ਲਿਆ। ਇਹਨੂੰ ਤੁਸੀਂ ਸਿੱਧਾ ਕਰ ਲਓ। ਇਹ ਅੱਧਾ ਇੰਚ ਅਗਲੇ ਫਰੰਟ ਦੀ ਕਾਟ, ਅੱਧਾ ਇੰਚ ਅੰਦਰ ਨੂੰ ਆਓ। ਪਹਿਲਾਂ ਤੁਸੀਂ ਕੀ ਕਰੋ ਕਿ ਇਹ ਜਿਹੜਾ ਸ਼ੋਲਡਰ ਲਿਆ ਹੋਇਆ ਆਪਾਂ, ਆਰਮ ਹੋਲ ਲਿਆ, ਇਹਦਾ ਅੱਧ ਕਰੋ। ਸਾਢੇ ਛੇ ਦਾ ਅੱਧ ਸਵਾ ਤਿੰਨ, ਅੱਧਾ ਇੰਚ ਅੰਦਰ ਵਾਲੀ ਸਾਈਡ ਨੂੰ ਆਓ। ਜਿੱਥੋਂ ਅੱਧ ਲਿਆ ਉੱਥੋਂ ਅੱਧਾ ਇੰਚ ਅੰਦਰ ਵਾਲੀ ਸਾਈਡ ਨੂੰ ਆਓ। ਇਹਨੂੰ ਤੁਸੀਂ ਸਿੱਧਾ ਕਰ ਦਿਓ। ਇਹ ਆਈ ਹੈਗੀ ਫਰੰਟ ਪੱਲੇ ਦੀ ਕਾਟ। ਤੁਸੀਂ ਅਗਲੇ ਦਾ ਅਗਰ ਨਾਪ ਹੈ ਤਾਂ ਤੁਸੀਂ ਇਹ ਨਾਪ ਲੈਣਾ ਕਿ ਅਗਲੀ ਫਰੰਟ ਠੀਕ ਆ ਰਹੀ ਹੈ। ਪਿਛਲੀ ਫਰੰਟ ਉਹਨਾਂ ਪਿਛਲਾ ਬੈਕ ਪੱਲਾ ਜਿਹੜਾ ਉਹਨਾਂ ਦਾ ਹੀ ਤੇਰਾਂ ਇੰਚ, ਬੈਕ ਪੱਲਾ ਤੇਰਾਂ ਇੰਚ। ਹੁਣ ਤੁਸੀਂ ਅਗਲੇ ਫਰੰਟ ਦੀ ਦੇਖੋ ਕਾਟ, ਅਗਲਾ ਜੋ ਨਿਸ਼ਾਨ ਲਗਾਇਆ ਹੋਇਆ ਇਹ ਦੇਖੋ, ਜੋ ਉਹਨਾਂ ਦੀ ਪਿਛਲੀ ਉਹਨਾਂ ਦੀ ਸੀ ਬੈਕ ਕ੍ਰਾਸ ਆ ਰਿਹਾ ਸੀ ਤੇਰਾਂ ਇੰਚ। ਇਹ ਗਲਾ ਬਹੁਤਾ ਡੀਪ ਨਹੀਂ, ਤਿੰਨ ਚਾਰ ਇੰਚ ਦਾ ਗਲਾ ਹੀ ਹੈ। ਜੇ ਤੁਹਾਡੇ ਕੋਲ ਨਾਪ ਹੈਗਾ ਤਾਂ ਤੁਸੀਂ ਅਗਲੇ ਦਾ ਨਾਪ ਜ਼ਰੂਰ ਲਓ।
ਇਹਦੇ ਨਾਲ ਤੁਸੀਂ ਕਾਟਾ ਪਾਓਗੇ ਤਾਂ ਬੜੀ ਸਫਾਈ ਦੇ ਨਾਲ ਜਿਹੜੀਆਂ ਉਹ ਕਾਟਾਂ ਪੈਣਗੀਆਂ। ਅੱਗੇ ਨੀਚੇ ਆ ਜਾਓ, ਨੀਚੇ ਪੰਦਰਾਂ ਇੰਚ ਤੇ ਕਮਰ ਦਾ ਨਿਸ਼ਾਨ ਲਗਾਓ। ਹੁਣ ਉਹਨਾਂ ਦੀ ਆਪਣੇ ਕੋਲ ਸ਼ਰਟ ਆਈ। ਜਦੋਂ ਸ਼ਰਟ ਕਿਸੇ ਦੀ ਰੈਡੀ ਆਵੇ ਤਾਂ ਤੁਸੀਂ ਸਾਈਡ ਵਾਲੀ ਚੀਜ਼ ਨੂੰ ਨਾਪ ਲੈਣਾ। ਇਸ ਚੀਜ਼ ਨੂੰ ਆਰਮ ਹੋਲ ਤੋਂ ਨਾਪਣਾ ਚਾਕਾਂ ਦੇ ਤੱਕ। ਉਹਨਾਂ ਦੀਆਂ ਆ ਰਹੀਆਂ ਪੰਦਰਾਂ ਇੰਚ, ਤਾਂ ਤੁਸੀਂ ਸੋਲਾਂ ਸਾਢੇ ਸੋਲਾਂ ਇੰਚ ਰੱਖੋ, ਕਿਉਂਕਿ ਇੱਧਰ ਵੀ ਸਿਲਾਈ ਜਾਣੀ ਹੈ, ਆਪਣਾ ਪਲੇਟ ਦਾ ਪਲੇਟ ਵੀ ਪੈਣਾ ਵਾ। ਇਸ ਕਰਕੇ ਜੇ ਉਹਨਾਂ ਦੀ ਪੰਦਰਾਂ ਸੀ ਤੇ ਤੁਸੀਂ ਸਾਢੇ ਸੋਲਾਂ ਇੰਚ ਰੱਖੋ। ਆ ਦੇਖੋ, ਸਾਢੇ ਸੋਲਾਂ ਦੇ ਨਿਸ਼ਾਨ ਲਗਾਇਆ, ਇਹਨੂੰ ਸਿੱਧਾ ਕਰੋ। ਉਸ ਤਰ੍ਹਾਂ ਆਪਾਂ ਸਾਢੇ ਇੱਕੀ ਜਾਂ ਬਾਈ ਇੰਚ ਆਪਾਂ ਲੈਂਦੇ ਹਾਂ ਇੱਥੋਂ ਹਿੱਪ ਦਾ ਨਿਸ਼ਾਨ, ਪਰ ਜਦੋਂ ਸਾਡੇ ਕੋਲ ਸ਼ਰਟ ਹੈ ਤਾਂ ਅਸੀਂ ਸ਼ਰਟ ਦੇ ਹਿਸਾਬ ਨਾਲ ਕਟਿੰਗ ਕਰ ਰਹੇ ਹਾਂ। ਹੁਣ ਉਹਨਾਂ ਦੀ ਹਿੱਪ ਜਿਹੜੀ ਤਿਆਰ ਹੈ, ਹਿੱਪ ਤਿਆਰ ਹੈ ਬਾਈ ਇੰਚ, ਬਾਈ ਦਾ ਬਾਈਆਂ ਦਾ ਅੱਧ ਗਿਆਰਾਂ, ਕਿਉਂਕਿ ਜਦੋਂ ਅਸੀਂ ਸਿੱਧਾ ਕਰਾਂਗੇ ਬਾਈ ਇੰਚ ਹੋ ਜਾਏਗਾ, ਗਿਆਰਾਂ ਇੰਚ ਐਸੀ ਰੱਖਾਂਗੇ ਮਾਰਜਨ। ਕਮਰ ਉਹਨਾਂ ਦੀ ਤਿਆਰ ਹੈ ਸਾਢੇ ਅਠਾਰਾਂ, ਸਾਢੇ ਅਠਾਰਾਂ ਦਾ ਅੱਧ ਸਵਾ ਨੌ ਇੰਚ। ਇਹ ਇੰਨਾ ਕੁ ਤੁਸੀਂ ਵੱਧ ਰੱਖੋ ਕਿ ਮਤਲਬ ਪਲੇਟ ਪੈਣਾ ਹੈ। ਜਦੋਂ ਤੁਸੀਂ ਇਹ ਕਮਰ ਦਾ ਨਿਸ਼ਾਨ ਲਗਾਇਆ ਤਾਂ ਅੱਧਾ ਇੰਚ ਉੱਪਰ ਕਮਰ ਦੇ ਨਿਸ਼ਾਨ ਤੋਂ ਅੱਧਾ ਇੰਚ ਨੀਚੇ, ਇਸ ਤਰ੍ਹਾਂ ਕਰਕੇ ਤੁਸੀਂ ਗੁਲਾਈ ਦਿਓਗੇ ਤਾਂ ਫਿਟਿੰਗ ਬਹੁਤ ਹੀ ਵਧੀਆ ਆਏਗੀ। ਹੁਣ ਇਹਨਾਂ ਨਿਸ਼ਾਨਾਂ ਨੂੰ ਤੁਸੀਂ ਆਪਸ ਵਿੱਚ ਮਿਲਾ ਦਿਓ। ਇਹ ਫੱਟੀ ਹੋਣੀ ਚਾਹੀਦੀ ਹੈ, ਇਹਦੇ ਨਾਲ ਜਿਹੜਾ ਆਹ ਨਿਸ਼ਾਨ ਲਗਾਇਆ ਹੋਇਆ ਇਹ ਵਾਲਾ, ਇਹਦੇ ਨਾਲ ਮਿਲਾਉਣਾ। ਆਹ ਦੇਖੋ, ਬਾਅਦ ਵਿੱਚ ਸਕੇਲ ਨੂੰ ਇਸ ਸਾਈਡ ਤੇ ਲੈ ਜਾਣਾ। ਇਹ ਵਾਲਾ ਜੋ ਨਿਸ਼ਾਨ ਲਗਾਇਆ ਅੱਧਾ ਇੰਚ ਕਮਰ ਦੇ ਨਿਸ਼ਾਨ ਤੋਂ ਅੱਧਾ ਇੰਚ ਨੀਚੇ, ਅੱਧਾ ਇੰਚ ਉੱਪਰ, ਉਹਦੇ ਨਾਲ ਮਿਲਾਇਆ। ਇਹ ਵਾਲਾ ਹੁਣ ਜਿਹੜਾ ਅੱਧਾ ਇੰਚ ਨੀਚੇ ਆ, ਇਹਨੂੰ ਇਸ ਤਰ੍ਹਾਂ ਮਿਲਾਓਗੇ। ਇਸ ਤਰ੍ਹਾਂ ਸੂਟ ਤੁਸੀਂ ਸਿਲਾਈ ਕਰਕੇ ਮੈਨੂੰ ਦੱਸਿਓ ਕਿਸ ਤਰ੍ਹਾਂ ਦੀ ਫਿਟਿੰਗ ਆਈ ਹੈ। ਬਹੁਤ ਹੀ ਵਧੀਆ ਇਸ ਤਰ੍ਹਾਂ ਫਿਟਿੰਗ ਆਏਗੀ।
ਹੁਣ ਜਦੋਂ ਤੁਸੀਂ ਨਿਸ਼ਾਨ ਲਗਾ ਲਏ, ਤੁਸੀਂ ਇਹ ਵੀ ਚੈੱਕ ਕਰਨਾ ਕਿ ਜਿਹੜੀ ਜਿਹਦੀ ਸ਼ਰਟ ਆਈ ਹੈ ਉਹ ਬਿਲਕੁਲ ਉਹਨਾਂ ਦਾ ਮੋਢਾ ਠੀਕ ਆ ਰਿਹਾ। ਇਸ ਨੂੰ ਨਾਪਣਾ, ਇੰਨੀ ਕਾਟ ਪੈ ਜਾਏਗੀ ਨਾ, ਇੰਨਾ ਸਿਲਾਈ ਦੇ ਵਿੱਚ ਆ ਜਾਏਗਾ। ਜਿੱਥੋਂ ਤੱਕ ਸਿਲਾਈ 'ਚ ਆਏਗਾ ਉੱਥੋਂ ਤੁਸੀਂ ਨਾਪਣਾ ਸ਼ੁਰੂ ਕਰ ਦੇਣਾ। ਦੇਖੋ ਆ ਦੇਖੋ ਸਾਢੇ ਨੌ ਆਇਆ। ਹੁਣ ਤੁਹਾਨੂੰ ਮੈਂ ਸ਼ਰਟ ਦਾ ਦਿਖਾਣੀ ਹੈ। ਇਹ ਦੇਖੋ ਸ਼ਰਟ ਦਾ ਮੋਢਾ, ਇੱਧਰ ਦੇਖੋ, ਇੱਧਰ ਦੇਖੋ ਸਾਢੇ ਨੌ। ਥੋੜ੍ਹਾ ਜਿਹਾ ਸਿਲਾਈ ਦੇ ਵਿੱਚ ਜਾਏਗਾ ਤਾਂ ਆਪਣਾ ਪੂਰਾ ਹੀ ਰੈਡੀ ਹੋ ਜਾਏਗਾ। ਆਹ ਵੀ ਦੇਖੋ ਸਾਢੇ ਨੌ ਆ ਰਿਹਾ ਬਿਲਕੁਲ। ਇਸ ਤਰੀਕੇ ਨਾਲ ਤੁਸੀਂ ਇਸ ਸਕੇਲ ਦਾ ਯੂਜ਼ ਜ਼ਰੂਰ ਕਰੋ। ਇਹ ਐਮਾਜ਼ੋਨ ਤੋਂ ਮਿਲ ਜਾਂਦਾ, ਤੁਸੀਂ ਐਮਾਜ਼ੋਨ ਤੋਂ ਆਰਡਰ ਕਰ ਸਕਦੇ ਜੋ। ਇਹ ਬਸ ਆਪਾਂ ਇਸ ਹਿਸਾਬ ਨਾਲ ਹੁਣ ਇਹਦੇ 'ਤੇ ਕਟਿੰਗ ਕਰ ਦੇਣੀ। ਉਹਨਾਂ ਦਾ ਵਾ ਜਿਹੜਾ ਪਲੇਟ ਆ ਸ਼ਰਟ ਤੋਂ ਸਾਢੇ ਦਸ ਇੰਚ ਉਹਨਾਂ ਦਾ ਰੈਡੀ ਆ, ਤੇ ਆਪਾਂ ਗਿਆਰਾਂ ਇੰਚ ਰੱਖਾਂਗੇ ਕਿਉਂਕਿ ਅੱਧਾ ਇੰਚ ਮਾਰਜਨ ਇੱਥੇ ਸਿਲਾਈ ਦੇ ਵਿੱਚ ਚਲੇ ਜਾਣਾ, ਇਸ ਕਰਕੇ ਆਪਾਂ ਗਿਆਰਾਂ ਇੰਚ ਤੇ ਨਿਸ਼ਾਨੀ ਲਗਾਵਾਂਗੇ। ਇਹ ਕੀ ਆ, ਪਲੇਟ ਪਾਉਣ ਵਾਸਤੇ ਨਿਸ਼ਾਨ ਲਗਾਏ। ਉਹਨਾਂ ਦਾ ਵਾ ਜਿਹੜਾ ਆਪਣਾ ਰੈਡੀ ਉਹਨਾਂ ਦਾ ਫਾਸਲਾ ਸੀ ਉਹ ਸੀ ਛੇ ਇੰਚ, ਤੇ ਆਪਾਂ ਰੱਖਾਂਗੇ ਸਾਢੇ ਛੇ ਇੰਚ, ਸਵਾ ਤਿੰਨ ਇੰਚ ਇੱਥੇ, ਸਵਾ ਤਿੰਨ ਇੰਚ ਇਧਰ। ਉਹਨਾਂ ਦਾ ਵਾ ਸਾਢੇ ਸੱਤ ਇੰਚ ਲੰਬਾ ਪਲੇਟ। ਆਪਾਂ ਸ਼ਰਟ ਦੇ ਹਿਸਾਬ ਨਾਲ ਕੱਟ ਰਹੇ ਹਾਂ ਕਿਉਂਕਿ ਉਹਨਾਂ ਦੀ ਸ਼ਰਟ ਆਪਣੇ ਕੋਲ ਸਟਿਚ ਕਰਨ ਵਾਸਤੇ ਆਈ ਹੋਈ ਹੈ। ਫਿਰ ਇਹਨੂੰ ਸਿੱਧੀਆਂ ਕਰੋ। ਹੁਣ ਜੋ ਆ ਆਪਾਂ ਪਲੇਟਾਂ ਦੀ ਆ ਨਿਸ਼ਾਨੀ ਲਗਾਈ ਹੋਈ, ਇਹ ਤੋਂ ਆਪਾਂ ਦੋ ਇੰਚ ਛੱਡ ਦਿਓ। ਦੋ ਇੰਚ ਛੱਡ ਕੇ ਕਮਰ ਦੇ ਨਾਲ ਇਹਨੂੰ ਮਿਲਾ ਦਿਓ।
ਆਹ ਦੇਖੋ, ਆ ਪੈ ਗਿਆ ਕਮਰ ਪਲੇਟ। ਇਹੀ ਨਿਸ਼ਾਨੀਆਂ ਤੁਸੀਂ ਕੈਂਚੀ ਦੇ ਨਾਲ ਇਸ ਤਰ੍ਹਾਂ ਕਰਕੇ, ਇਦਾਂ ਕਰਕੇ ਅੰਦਰ ਬਾਹਰ ਲੈ ਜਾਣਾ, ਇਹ ਨਿਸ਼ਾਨੀਆਂ ਅਗਲੇ ਬੰਨੇ ਚਲੇ ਜਾਣਗੀਆਂ। ਆ ਦੇਖੋ, ਹੁਣ ਆਪਾਂ ਤੁਹਾਨੂੰ ਇਹਦੀ ਇਸੇ ਹਿਸਾਬ ਨਾਲ ਕਟਿੰਗ ਕਰਕੇ ਦਿਖਾਵਾਂਗੇ। ਇਹਨੂੰ ਤੁਸੀਂ ਸਿੱਧਾ ਕਰ ਲਓ। ਆਪਾਂ ਦੋ ਦੋ ਇੰਚ ਵੱਧ ਤਾਂ ਰੱਖਿਆ ਕਿਉਂਕਿ ਲੈਸ ਵਗੈਰਾ ਲਗਾਉਣੀ ਆ ਔਰ ਲੈਸ ਦੇ ਲਗਾਉਣ ਦੇ ਵਿੱਚ ਕੱਪੜਾ ਸਾਨੂੰ ਵੱਧ ਚਾਹੀਦਾ। ਮੈਂ ਘੇਰਾ ਵੀ ਥੋੜਾ ਵੱਧ ਰੱਖਦੀ ਆ ਤਾਂ ਜੋ ਕਿ ਬਾਅਦ ਵਿੱਚ ਕਟਿੰਗ ਹੋ ਜਾਏਗਾ, ਕੋਈ ਗੱਲ ਨਹੀਂ। ਅਗਰ ਪਹਿਲਾਂ ਘਟ ਗਿਆ ਤੇ ਸਾਨੂੰ ਪ੍ਰੋਬਲਮ ਆ ਸਕਦੀ ਹੈ। ਫਿਰ ਤੁਸੀਂ ਨਿਸ਼ਾਨੀਆਂ ਲਗਾ ਕੇ ਇਹਦੀ ਪੂਰੀ ਮਿਣਤੀ ਕਰੋ ਕਿ ਇਹ ਬਿਲਕੁਲ ਸਹੀ ਆ। ਜਲਦਬਾਜ਼ੀ ਦੇ ਵਿੱਚ ਕੋਈ ਕਟਿੰਗ ਨਹੀਂ ਕਰਨੀ। ਜਿਨ੍ਹਾਂ ਭੈਣਾਂ ਨੂੰ ਕੁਝ ਨਹੀਂ ਆਂਦਾ, ਉਹ ਮੇਰੇ ਨਾਲ ਜੁੜਨ, ਮੈਂ ਉਹਨਾਂ ਨੂੰ ਸੂਟ ਦੀ ਕਟਿੰਗ ਐਂਡ ਸਟਿਚਿੰਗ ਜਿਹੜੀ ਆ ਬਿਲਕੁਲ ਸੌਖੇ ਤਰੀਕੇ ਨਾਲ ਸਿਖਾਵਾਂਗੀ। ਫਿਰ ਤੁਸੀਂ ਇਹਨਾਂ ਨਿਸ਼ਾਨਾਂ ਤੇ ਕੱਟ ਲਗਾ ਲਓ। ਆ ਜੋ ਅੱਧਾ ਇੰਚ ਨੀਚੇ ਔਰ ਅੱਧਾ ਇੰਚ ਉੱਪਰ ਛੱਡਿਆ ਹੋਇਆ, ਉੱਥੇ ਵੀ ਨਿਸ਼ਾਨ ਲਗਾਓ। ਤੁਸੀਂ ਗਲਾਈ ਇੱਕ ਨਿਸ਼ਾਨ ਤੋਂ ਦੂਜੇ ਨਿਸ਼ਾਨ ਤੱਕ ਲਗਾਉਣੀ ਆ। ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਸ ਤਰ੍ਹਾਂ ਪਾਣੀ ਆ। ਇਸ ਸ਼ੇਪਰ ਨੂੰ ਲੈਣਾ, ਇਹ ਦੇਖੋ, ਆ ਦੇਖੋ ਗੁਲਾਈ ਇਸ ਤਰ੍ਹਾਂ ਇੱਥੋਂ ਸਟਾਰਟ ਕਰਨੀ, ਗੁਲਾਈ ਇੰਜ ਪਾਉਂਦੇ ਜਾਣਾ। ਜੇ ਇਸ ਤਰ੍ਹਾਂ ਗੁਲਾਈ ਪਾਓਗੇ ਤੇ ਜਿਹੜੀ ਸ਼ਰਟ ਆ ਉਹ ਖੜੀ ਖੜੀ ਨਹੀਂ ਰਹੇਗੀ, ਇਹ ਲੱਕ ਦੇ ਵਿੱਚ ਬਿਲਕੁਲ ਪਰਫੈਕਟ ਆਏਗੀ ਤੁਹਾਡੀ।
ਹੁਣ ਇਹ ਅੱਧੇ ਇੰਚ ਦੀ ਆਪਾਂ ਜੋ ਨਿਸ਼ਾਨੀ ਲਗਾਈ ਹੋਈ ਆ, ਇੱਥੇ ਤੁਸੀਂ ਕੱਟ ਪਾ। ਇਸ ਤਰ੍ਹਾਂ ਤੁਸੀਂ ਕਟਿੰਗ ਕਰੋਗੇ ਤਾਂ ਸੂਟ ਬਹੁਤ ਹੀ ਵਧੀਆ ਆਏਗਾ। ਤੁਸੀਂ ਮੈਨੂੰ ਕਮੈਂਟ ਵਿੱਚ ਦੱਸਣਾ ਸਟਿਚਿੰਗ ਕਰਕੇ, ਇਹਦੀ ਕਟਿੰਗ ਕਰਕੇ ਕਿ ਕਿਸ ਤਰ੍ਹਾਂ ਦਾ ਤੁਹਾਡਾ ਸੂਟ ਬਣਿਆ। Thank you ਜੀ। ਬਸ ਸਲੀਵਸ ਦੀ ਜਿਹੜੀ ਉਹ ਕਟਿੰਗ ਆ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੀ ਤੁਹਾਡੇ ਵਾਸਤੇ। ਤੇ ਇਹ ਜਿਹੜਾ ਸਕੇਲ ਆ, ਇਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਭੇਜ ਦੂੰਗੀ, ਤੁਸੀਂ Amazon ਤੋਂ ਲੈ ਸਕਦੇ ਜੋ। Thank you ਜੀ।